ਵੜਦੇ ਨਾ ਜੀ ਮੇਲਾ ਬਣ
ਹੈਲੋ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜੈਪੁਰ ਜੋਧਪੁਰ ਟੂਰ ਦੇ ਤੀਸਰੇ ਵਲੌਗ ਵਿੱਚ। ਦੋਸਤੋ, ਅਸੀਂ ਰਾਤ ਜੈਪੁਰ ਪਹੁੰਚੇ। ਸਾਨੂੰ ਉਮੀਦ ਸੀ ਕਿ ਅਸੀਂ ਸਾਢੇ ਪੰਜ ਛੇ ਵਜੇ ਸ਼ਾਮ ਨੂੰ ਪਹੁੰਚ ਜਾਵਾਂਗੇ, ਪਰ ਜੈਪੁਰ ਦੇ ਕੋਲ ਆ ਕੇ ਟ੍ਰੈਫਿਕ ਬਹੁਤ ਸੀ, ਜਗ੍ਹਾ ਜਗ੍ਹਾ ਜਾਮ ਲੱਗ ਰਹੇ ਸਨ, ਇਸ ਲਈ ਥੋੜ੍ਹਾ ਲੇਟ ਹੋ ਗਏ। ਹੋਟਲ ਸਾਡਾ ਪਹਿਲਾਂ ਹੀ ਬੁੱਕ ਸੀ। ਰਾਤ ਜਲਦੀ ਖਾਣਾ ਖਾ ਕੇ ਲੇਟ ਗਏ ਸੀ। ਅੱਜ ਸਵੇਰੇ ਅਸੀਂ ਬ੍ਰੇਕਫਾਸਟ ਹੋਟਲ ਤੋਂ ਹੀ ਕਰ ਲਿਆ ਸੀ ਅਤੇ ਹੁਣ ਅਸੀਂ ਜਾ ਰਹੇ ਹਾਂ ਜਲ ਮਹਿਲ। ਦੋਸਤੋ, ਜੈਪੁਰ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ ਉੱਪਰ ਦਿਨ ਵੇਲੇ ਟਰੈਫਿਕ ਬਹੁਤ ਹੁੰਦਾ ਹੈ, ਇਸ ਲਈ ਅਸੀਂ ਆਪਣੀ ਇਨੋਵਾ ਗੱਡੀ ਨੂੰ ਇੱਕ ਜਗ੍ਹਾ ਪਾਰਕ ਕਰਨ ਜਾ ਰਹੇ ਹਾਂ। ਅਸੀਂ ਇੱਕ ਪੂਰੇ ਦਿਨ ਲਈ ਆਟੋ ਕਰਵਾਇਆ, ਜੋ ਸਾਨੂੰ ਸਾਰਾ ਦਿਨ ਜੈਪੁਰ ਦੀਆਂ ਅਲੱਗ-ਅਲੱਗ ਇਤਿਹਾਸਕ ਥਾਵਾਂ ਉੱਪਰ ਲੈ ਕੇ ਜਾਵੇਗਾ। ਆਟੋ ਦਾ ਡਰਾਈਵਰ ਸਾਨੂੰ ਗਾਈਡ ਵੀ ਕਰੇਗਾ, ਇਸ ਲਈ ਇਹ ਸਾਡਾ ਡਰਾਈਵਰ ਕਮ ਗਾਈਡ ਹੋਵੇਗਾ। ਰਸਤੇ ਵਿੱਚ ਕੁਝ ਲੋਕ ਪੰਛੀਆਂ ਨੂੰ ਪਾਉਣ ਲਈ ਦਾਣਾ ਲੈ ਕੇ ਬੈਠੇ ਸਨ। ਪਿੱਛੇ ਉਹਨਾਂ ਦੇ ਬਹੁਤ ਸਾਰੇ ਪੰਛੀ ਦਾਣਾ ਚੁਗ ਰਹੇ ਸਨ, ਉਡਾਰੀਆਂ ਮਾਰ ਰਹੇ ਸਨ। ਮੈਂ ਅਤੇ ਮੇਰੇ ਸਾਥੀਆਂ ਨੇ ਵੀ ਦਾਣਾ ਲੈ ਕੇ ਪੰਛੀਆਂ ਨੂੰ ਪਾਇਆ। ਸੋ ਦੋਸਤੋ, ਬਹੁਤ ਵਧੀਆ ਲੱਗਿਆ ਸਾਨੂੰ। ਮੈਂ ਸਮਝਦਾ ਵੀ ਇਸ ਧਰਤੀ ਉੱਪਰ ਜੀਵ ਜੰਤੂਆਂ ਦਾ ਵੀ ਉਨਾ ਹੀ ਹੱਕ ਹੈ ਜਿੰਨਾ ਇਨਸਾਨਾਂ ਦਾ। ਨਾਲੇ ਸਿਆਣੇ ਕਹਿੰਦੇ ਨੇ ਕਿ ਕੌਣ ਕਿਸੇ ਦਾ ਖਾਂਦਾ, ਸਾਰੇ ਦਾਣਾ ਪਾਣੀ ਆਪਣਾ ਲਿਖਾ ਕੇ ਲਿਆਉਂਦੇ ਨੇ।
जैसे इस गेट के अंदर घुस गए ना, पहले राजाओं के टाइम पे क्या होता था, जैसे अंदर घुस गया कोई भी आदमी तो इस गेट से वापस आपको ये गेट ढूंढना पड़ेगा। पहले इन गेटों के नाम नहीं थे, हर एक गेट का नाम ले, जैसे इसका नाम जोरावर गेट है, चांदपोल गेट है, गार गेट है, न्यू गेट है, सांगानेर।
के बारे में बताना।
ये है Zorawar Singh gate, pink city gate, इसको पिंक इसको बोलते हैं पिंक सिटी गेट।
अच्छा।
जयपुर के अंदर जो आठ किलोमीटर एरिया के अंदर सिटी है ना, इसमें आठ गेट है ऐसे। New gate, Gar gate, Ajmeri gate, Chandpol gate, Galta gate, हर एक गेट के नाम है भाई। जैसे आप इस गेट के अंदर घुस गए तो आपको इस गेट से वापस जाना है, तो आप क्या करोगे, या तो गूगल पे सर्च मारोगे इस गेट के लिए, या तो आप किसी से पूछ के आओगे। इसका नाम जोरावर सिंह गेट ही है। इधर से जाएंगे अपन पूरा इधर आमेर वगैरह ये सारा इस साइड ही पड़ता है, आमेर, जलमहल, काना घाटी, जयगढ़ जो ऊपर फोर्ट वगैरह।
ਜਲ ਮਹਿਲ ਮਾਨਸਾਗਰ ਝੀਲ ਦੇ ਵਿਚਕਾਰ ਬਣਿਆ ਹੋਇਆ ਇੱਕ ਪ੍ਰਸਿੱਧ ਇਤਿਹਾਸਕ ਮਹਿਲ ਹੈ। ਅਰਾਵਲੀ ਪਹਾੜੀਆਂ ਦੀ ਗੋਦ ਵਿੱਚ ਉਸਰਿਆ ਇਹ ਮਹਿਲ ਝੀਲ ਦੇ ਵਿਚਕਾਰ ਬਣਿਆ ਹੋਣ ਕਰਕੇ ਇਸ ਨੂੰ ਆਈਬਾਲ ਵੀ ਕਿਹਾ ਜਾਂਦਾ ਹੈ। ਇਸ ਨੂੰ ਰੋਮਾਂਟਿਕ ਮਹਿਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਰਾਜਾ ਜੈ ਸਿੰਘ ਵੱਲੋਂ ਇਸ ਦਾ ਨਿਰਮਾਣ ਕਰਵਾਇਆ ਗਿਆ ਸੀਗਾ। ਮਹਿਲ ਵਿੱਚ ਪੁਰਾਣੇ ਮਹਿਲਾਂ ਵਾਂਗ ਹੀ ਬੁਰਜ, ਛੱਤਰੀਆਂ ਅਤੇ ਪੌੜੀਆਂ ਹਨ। ਇਹ ਮਹਿਲ ਵਰਗਾਕਾਰ ਆਕਾਰ ਵਿੱਚ ਹੈ। ਜਲ ਮਹਿਲ ਪ੍ਰਵਾਸੀ ਪੰਛੀਆਂ ਲਈ ਵੀ ਖਿੱਚ ਦਾ ਕੇਂਦਰ ਹੈ। ਇਸ ਮਹਿਲ ਦੀ ਨਰਸਰੀ ਵਿੱਚ ਇੱਕ ਲੱਖ ਤੋਂ ਵੱਧ ਪੌਦੇ ਹਨ। ਰਾਜਸਥਾਨ ਦੇ ਸਭ ਤੋਂ ਉੱਚੇ ਪੌਦੇ ਵੀ ਇੱਥੇ ਹਨ।
ਕਾਫੀ ਸਮਾਂ ਪਹਿਲਾਂ ਮੈਂ ਆਇਆ ਸੀ ਇੱਥੇ ਅਤੇ ਉਦੋਂ ਬੋਟ ਰਾਹੀਂ ਮਹਿਲ ਦੇ ਵਿੱਚ ਲਿਜਾਇਆ ਜਾਂਦਾ ਸੀਗਾ ਅਤੇ ਪਰ ਹੁਣ ਇਸ ਨੂੰ ਬੰਦ ਕਰ ਦਿੱਤਾ ਇਹਨਾਂ ਨੇ। ਹੁਣ ਆਪਾਂ ਇੱਥੋਂ ਹੀ ਖੜ੍ਹ ਕੇ ਇਸ ਨੂੰ ਦੇਖ ਸਕਦੇ ਹਾਂ। ਰਾਜਸਥਾਨ ਵਿੱਚ ਬਹੁਤ ਅਜਿਹੀਆਂ ਕਈ ਇਤਿਹਾਸਿਕ ਇਮਾਰਤਾਂ ਹਨ ਜੋ ਬਹੁਤ ਖਾਸ ਅਤੇ ਵਿਲੱਖਣ ਹਨ। ਇਹਨਾਂ ਵਿੱਚੋਂ ਇੱਕ ਜਲ ਮਹਿਲ ਵੀ ਹੈ। ਇਸ ਨੂੰ ਬਣਿਆ ਤਕਰੀਬਨ ਦੋ ਸੌ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਪਰ ਅੱਜ ਵੀ ਉਸੇ ਤਰ੍ਹਾਂ ਸ਼ਾਨ ਨਾਲ ਖੜ੍ਹੀ ਹੈ। ਇਸ ਨੂੰ ਰਾਜਪੂਤ ਅਤੇ ਮੁਗਲ ਆਰਕੀਟੈਕਚਰ ਦਾ ਵਿਸ਼ਵ ਦਾ ਸਭ ਤੋਂ ਉੱਤਮ ਨਮੂਨਾ ਵੀ ਮੰਨਿਆ ਜਾਂਦਾ ਹੈ। ਸਾਹਮਣੇ ਰੋਡ ਦੇ ਉੱਪਰ ਹੀ ਕੁਛ ਕਲਾਕ੍ਰਿਤੀਆਂ ਅਤੇ ਮੂਰਤੀਆਂ ਬਣੀਆਂ ਹੋਈਆਂ ਹਨ। ਇਹੀ ਰੋਡ ਅੱਗੇ ਸਿੱਧਾ ਅਮੇਰ ਨੂੰ ਅਤੇ ਜੈਗੜ੍ਹ ਫੋਰਟ ਨੂੰ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਅਮੇਰ ਦੇਖਾਂਗੇ ਅਤੇ ਉਸ ਤੋਂ ਬਾਅਦ ਨਾ ਫਿਰ ਹੀ ਜੈਗੜ੍ਹ ਫੋਰਟ। ਅਤੇ ਹੁਣ ਆਓ ਦੋਸਤੋ, ਚੱਲਦੇ ਹਾਂ ਅਮੇਰ। ਆਟੋ ਵਾਲਾ ਕਹਿ ਰਿਹਾ ਵੀ ਅਮੇਰ ਤੋਂ ਪਹਿਲਾਂ ਮੈਂ ਤੁਹਾਨੂੰ ਹਾਥੀ ਗਾਉਂ ਦਿਖਾਊਂਗਾ, ਯਾਨੀ ਕਿ ਹਾਥੀਆਂ ਦਾ ਪਿੰਡ। ਚਲੋ ਦੇਖਦੇ ਹਾਂ ਕਿੱਥੇ ਲੈ ਕੇ ਜਾਂਦਾ।